ਮਾਮਲਾ ਪਿੰਡ ਬਹਿਰਾਮ ਸਰਿਸ਼ਤਾ, ਜ਼ਿਲ੍ਹਾ ਜਲੰਧਰ ਵਿੱਚ 45 ਮਰਲੇ ਵਕਫ ਬੋਰਡ ਦੀ ਜਗ੍ਹਾ, ਜੋ ਕਿ ਗੁਰਮੀਤ ਸਿੰਘ ਪੁੱਤਰ ਦਰਬਾਰਾ ਸਿੰਘ, ਪਿੰਡ ਪੱਸਣ, ਥਾਣਾ ਕਰਤਾਰਪੁਰ, ਜ਼ਿਲ੍ਹਾ ਜਲੰਧਰ ਦੇ ਨਾਮ ਤੇ ਸਾਲ 2021 ਤੋਂ ਅਲਾਟ ਹੋਈ ਸੀ, ਜਿਸ ਦੇ ਪੇਪਰ ਬਾਬਾ ਗੁਰਮੀਤ ਸਿੰਘ ਵੱਲੋਂ ਪੇਸ਼ ਕੀਤੇ ਗਏ ਹਨ, ਜੋ ਕਿ ਭੋਗਪੁਰ ਪੁਲਿਸ ਅਤੇ ਗ੍ਰਾਮ ਪੰਚਾਇਤ ਬਹਿਰਾਮ ਸਰਿਸ਼ਤਾ ਆਦਿ ਦੇਖ ਚੁੱਕੇ ਹਨ, ਪਰ ਬਿੰਦਰ ਅੱਜ ਤੱਕ ਕੋਈ ਵੀ ਪੇਪਰ ਜਾਂ ਪੁਖਤਾ ਸਬੂਤ ਪੇਸ਼ ਨਹੀਂ ਕਰ ਸਕੀ। ਇਸ ਜਗ੍ਹਾ ਤੇ 2021 ਤੋਂ ਗੁਰਮੀਤ ਸਿੰਘ ਦਾ ਕਬਜ਼ਾ ਹੈ। ਇਸ ਜਗ੍ਹਾ ਤੇ ਜਾ ਕੇ ਪਿੰਡ ਦੀ ਪੰਚਾਇਤ ਨੇ ਵੀ ਚੈੱਕ ਕੀਤਾ, ਜਿੱਥੇ ਬਿੰਦਰ ਦਾ ਕੋਈ ਵੀ ਸਮਾਨ ਨਹੀਂ ਪਾਇਆ ਗਿਆ ਅਤੇ ਬਿੰਦਰ ਵੱਲੋਂ ਗੁਰਮੀਤ ਸਿੰਘ ਅਤੇ ਪਿੰਡ ਦੇ ਕੁਝ ਦਿਹਾੜੀਦਾਰ ਵਿਅਕਤੀਆਂ ਉੱਤੇ ਝੂਠੀਆਂ ਦਰਖਾਸਤਾਂ ਦੇ ਕੇ ਪਰਚੇ ਦਰਜ ਕਰਵਾਏ ਜਾ ਰਹੇ ਹਨ। ਪੰਚਾਇਤ ਵੱਲੋਂ ਮੌਕੇ ਤੇ ਜਾ ਕੇ ਦੇਖਿਆ ਗਿਆ ਕਿ ਉਸ ਜਗ੍ਹਾ ਤੇ ਕੋਈ ਵੀ ਲੜਾਈ ਨਹੀਂ ਹੋਈ ਅਤੇ ਬਿੰਦਰ ਵੱਲੋਂ ਗੁਰਮੀਤ ਸਿੰਘ ਵਗੈਰਾ ਤੇ ਝੂਠੇ ਪਰਚੇ ਦਰਜ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਗ੍ਰਾਮ ਪੰਚਾਇਤ ਬਹਿਰਾਮ ਸਰਿਸ਼ਤਾ ਨੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਔਰਤ ਬਿੰਦਰ ਝੂਠੀਆਂ ਦਰਖਾਸਤਾਂ ਦੇ ਕੇ ਪਿੰਡ ਦਾ ਮਾਹੌਲ ਖਰਾਬ ਕਰ ਰਹੀ ਹੈ ਅਤੇ ਇਸ ਦੀਆਂ ਝੂਠੀਆਂ ਦਰਖਾਸਤਾਂ ਅਤੇ ਪਰਚਿਆਂ ਨੂੰ ਖਾਰਜ ਕੀਤਾ ਜਾਵੇ। ਕੀ ਹੈ ਪੂਰਾ ਮਾਮਲਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ ਕਿ ਦਾਸ ਜਥੇਦਾਰ ਗੁਰਮੀਤ ਸਿੰਘ, ਪਿੰਡ ਪੱਸਣਾ, ਥਾਣਾ ਕਰਤਾਰਪੁਰ, 2021 ਸੰਨ ਦੇ ਵਿੱਚ ਬਹਿਰਾਮ ਸਰਿਸ਼ਤਾ ਦੇ ਵਿੱਚ ਕੋਈ 45 ਮਰਲੇ ਜਗ੍ਹਾ ਵਕਫ ਬੋਰਡ ਦੀ ਦਾਸ ਨੇ ਪੱਟੇ ਤੇ ਲਈ ਆ। ਉਦੋਂ ਤੋਂ ਲੈ ਕੇ ਉੱਥੇ ਨਿਹੰਗਾ ਸਿੰਘਾਂ ਦੀ ਛਾਉਣੀ ਬਣੀ ਆ, ਪੜਾਅ ਬਣਿਆ, ਨਿਸ਼ਾਨ ਸਾਹਿਬ ਲੱਗਾ 21 ਸੰਨ ਦਾ। ਇਹਨਾਂ ਨੇ ਉਹਨਾਂ ਦਿਨਾਂ ਦੇ ਵਿੱਚ ਵੀ ਕੋਈ ਸ਼ਰਾਰਤੀ ਅਨਸਰ ਨਾਲ ਲੈ ਕੇ, ਬਿੰਦਰ ਬਹਿਰਾਮ ਸਰਿਸ਼ਤੇ ਤੋਂ ਆ, ਉਹਨਾਂ ਨੇ ਸਾਡੇ ਤੇ ਇੱਕ ਝੂਠਾ ਪਰਚਾ ਦਰਜ ਕਰਾਇਆ ਸੀ। ਉਹੀ ਮਾਨਯੋਗ ਡਿਪਟੀ ਸਾਹਿਬ ਤੇ ਹਾਈ ਕੋਰਟ ਦੇ ਆਰਡਰਾਂ ਦੇ ਨਾਲ ਇਨਕੁਆਇਰੀ ਕਰਕੇ ਡਿਪਟੀ ਸਾਹਿਬ ਅਜੇ ਗਾਂਧੀ ਨੇ ਉਹ ਪਰਚੇ ਦਾ ਜਿਹੜਾ ਉਹ ਕੈਂਸਲ ਕੀਤਾ ਤੇ ਜਿਹੜਾ ਸਾਡੀ ਇਹਨਾਂ ਨੇ ਕੁੱਟਮਾਰ ਕੀਤੀ, ਸਾਡੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ, ਸਾਡੇ ਦਮਾਲਿਆਂ ਦੀ ਬੇਅਦਬੀ ਕੀਤੀ, ਉਹਦਾ ਇਹਦੇ ਤੇ ਪਰਚਾ ਦਰਜ ਆ, ਜਿਹਦੀ ਕਿ ਕੱਲ੍ਹ ਨੂੰ ਤਰੀਕ ਆ ਉਹਦੇ ਤੇ, ਜ਼ਮਾਨਤ ਤੇ ਬਾਹਰ ਆਈ ਆ। ਇਹਦੇ ਨਾਲ ਹੁਣ ਇੱਕ ਬਹਿਰਾਮ ਸਰਿਸ਼ਤੇ ਤੋਂ ਬਿਸ਼ਨ ਆ, ਇੱਕ ਕੁਲਵਿੰਦਰ Bhogpur ਤੋਂ ਆ, ਇੱਕ ਜੱਸ ਕਲਿਆਣ ਆ Bhogpur ਤੋਂ। ਇਹ ਨਵੇਂ ਨਵੇਂ ਤੋਂ ਬੰਦੇ ਲੱਭ ਕੇ, ਨਵੇਂ ਤੋਂ ਨਵੇਂ ਬੰਦੇ ਲੱਭ ਕੇ ਨਾ ਤੇ ਸ਼ਰਾਰਤੀ ਅਨਸਰ ਨਾਲ ਲੈ ਕੇ ਤੇ ਆ ਪਿਛਲੇ ਕੁਝ ਦਿਨਾਂ ਤੋਂ ਪਹਿਲਾਂ ਇਹਨਾਂ ਨੇ ਸਾਡੇ ਪਲਾਟ 'ਚ ਜਵਾ ਕੇ ਤੇ ਸਾਡੇ ਜਿਹੜੇ ਉੱਥੇ ਲੇਬਰ ਦੇ ਬੰਦੇ ਰੱਖੇ ਸੀਗੇ ਤੇ ਉਹਨਾਂ ਦੇ ਸੱਟਾਂ ਵੀ ਮਾਰੀਆਂ। ਸਾਡਾ ਉਹ ਤੋਂ 2-3 ਮਹੀਨੇ ਪਹਿਲਾਂ ਵੀ ਮੈਂ ਦਰਖਾਸਤ ਦਿੱਤੀ Bhogpur ਥਾਣੇ, ਸਾਡਾ ਜਿੰਦਾ ਤੋੜ ਕੇ ਤੇ ਇਹਨਾਂ ਨੇ ਅੰਦਰੋਂ ਸਮਾਨ ਵੀ ਚੋਰੀ ਕੀਤਾ। ਤੇ ਹੁਣ ਸਾਨੂੰ ਪਤਾ ਲੱਗਾ ਵੀ ਸਾਡੇ ਤੇ ਹੀ ਸੱਟਾਂ ਮਾਰ ਕੇ ਤੇ ਸਾਡੇ ਤੇ ਹੀ ਇਹ ਪਰਚਾ ਝੂਠਾ ਕਰਾਉਂਦੇ ਫਿਰਦੇ ਆ। ਉਹੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਸਹੀ ਇਨਕੁਆਇਰੀ ਕਰੋ, ਜੇ ਅਸੀਂ ਝੂਠੇ ਆ ਤੇ ਸਾਡੇ ਤੇ ਕਰੋ, ਜੇ ਉਹ ਝੂਠੇ ਤੇ ਉਹਨਾਂ ਤੇ ਕਰੋ। ਇਹ ਜਿਹੜੇ ਸ਼ਰਾਰਤੀ ਅਨਸਰ ਆ, ਇਹ ਤਾਂ ਸਾਰਾ ਮਾਹੌਲ ਖਰਾਬ ਕਰਦੇ ਆ।
ਤੇ ਕੱਲ੍ਹ ਨੂੰ ਸਾਡੇ ਉੱਥੇ ਰਹਿਣ ਵਾਲੇ ਬੰਦਿਆਂ ਦੀ ਜਾਂ ਸਾਡਾ ਕੋਈ ਵੀ ਨੁਕਸਾਨ ਹੁੰਦਾ, ਸਮੇਤ ਬਿੰਦਰ, ਸਾਡੇ ਡੇਰੇ ਤੇ ਜਿਹੜੇ ਬੰਦੇ ਰਹਿੰਦੇ ਆ 24 ਘੰਟੇ, ਉੱਥੇ ਕੋਈ ਵੀ ਨੁਕਸਾਨ ਜਾਂ ਸਾਡੇ ਬੰਦਿਆਂ ਦਾ, ਉੱਥੇ ਰਹਿਣ ਵਾਲਿਆਂ ਦਾ ਰਾਤ ਤੇ ਸਾਡਾ ਕਿਸੇ ਦਾ ਵੀ ਹੁੰਦਾ, ਇਹ ਸਮੇਤ ਬਿੰਦਰ, ਉਹਦਾ ਲੜਕਾ ਤੇ ਤਿੰਨ ਚਾਰ ਸ਼ਰਾਰਤੀ ਅਨਸਰ ਜਿਹੜੇ ਆ ਨਾਂ ਲਏ ਆ, ਇਹ ਜ਼ਿੰਮੇਦਾਰ ਹੋਣਗੇ। ਪ੍ਰਸ਼ਾਸਨ ਤੇ ਬੇਨਤੀ ਆ। ਤੇ ਇਹ ਹਾਂਜੀ
ਅਸੀਂ ਮੰਗ ਕਰਦੇ ਆ ਇਹਨਾਂ ਤੇ ਪਰਚਾ ਕੀਤਾ ਜਾਏ।
ਨਾਂ ਉਹਨਾਂ ਦੇ ਹੈਗੇ ਜੀ ਬਿਸ਼ਨ, ਉਹ ਕਲੋਨੀ 'ਚ ਰਹਿੰਦੇ ਆ ਬਰਾਮ ਜਿਹੜਾ, ਤੇ ਕੁਲਵਿੰਦਰ Bhogpur ਦਾ ਆ ਤੇ ਜਸ ਕਲਿਆਣ ਵੀ Bhogpur ਦਾ। ਇਹ ਇੱਥੇ ਲੈ ਕੇ ਦੂਜੇ ਕੁ ਦਿਨ ਥਾਣੇ ਦੇ ਮੋਹਰੇ ਇਕੱਠੇ ਹੋ ਕੇ ਤੇ ਕੋਈ ਨਾ ਕੋਈ ਪ੍ਰਦਰਸ਼ਨ ਕਰਨ ਲੱਗ ਪੈਂਦੇ ਆ ਤੇ ਰਾਹ ਜਾਂਦਿਆਂ ਨੂੰ ਵੀ ਖਰਾਬੀ ਕਰਦੇ ਆ, ਝੂਠੀਆਂ ਵੀਡੀਓ ਬਣਾ ਬਣਾ ਪਾਈ ਜਾਂਦੇ ਆ। ਕੋਈ ਸੱਚਾਈ ਵਾਲੀ ਗੱਲ ਹੋਣੀ ਚਾਹੀਦੀ ਆ ਨਾ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਨਾਂ ਸ਼ਰਾਰਤੀ ਅਨਸਰਾਂ ਤੇ ਨੱਥ ਪਾਈ ਜਾਵੇ। ਜੇ ਨਾ ਪਾਈ ਤੇ ਫਿਰ ਅਸੀਂ ਪਾ ਕੇ ਦਿਖਾ ਲਾਂਗੇ। ਹਾਂਜੀ, ਆ ਜਥੇਬੰਦੀਆਂ ਸਾਡੇ ਨਾਲ ਆ।
ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹਨਾਂ ਨੂੰ
ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹਨਾਂ ਨੂੰ 2-4 ਦਿਨਾਂ ਦੇ ਵਿੱਚ ਵਿੱਚ ਸਵਾਰ ਲਓ, ਸਿੱਧੇ ਕਰ ਲਓ, ਨਹੀਂ ਤੇ ਹਫ਼ਤੇ ਬਾਅਦ ਅਸੀਂ ਕੋਈ ਨਾ ਕੋਈ ਫਿਰ ਚਾਰਾ ਆਪਣਾ ਕਰਾਂਗੇ।
ਸਾਡੇ ਦਲ ਪੰਥ ਦੇ ਸਿੰਘ ਬਾਬਾ ਗੁਰਮੀਤ ਸਿੰਘ ਜੀ ਨੇ ਬੜਾ ਵਿਸਤਾਰ ਨਾਲ ਸਾਰਾ ਕੁਝ ਦੱਸਿਆ ਕਿ ਪਿਛਲੇ 21 ਸਾਲ ਤੋਂ ਜੋ ਸਾਡੀ ਉੱਥੇ ਛਾਉਣੀ ਹੈ ਪਿੰਡ ਬਰਾਮ ਦੇ ਵਿੱਚ, ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ ਦੇ ਉੱਤੇ ਨਿਸ਼ਾਨ ਸਾਹਿਬ ਝੂਲ ਰਿਹਾ ਤੇ ਸਾਡੇ ਉੱਤੇ ਪਿੰਡ ਦੇ ਹੀ ਵਿਅਕਤੀ ਜਿਹੜੇ ਮੁੰਡਾ ਉੱਥੇ ਸੇਵਾ ਕਰਦਾ, ਇਹਦੇ ਉੱਤੇ ਵੀ ਹਮਲਾ ਹੋਇਆ। ਕਈ ਵਾਰ ਉੱਥੇ ਚੋਰੀ ਕੀਤੀ ਗਈ, ਜਿਵੇਂ ਕਿ ਝੂਠਾ ਪਰਚਾ ਇਹਨਾਂ ਦੇ ਅੱਗੇ ਕਰਾਇਆ, ਉਹ ਝੂਠਾ ਪਰਚਾ ਜਿਹੜਾ ਉਹ ਕੈਂਸਲ ਹੋ ਗਿਆ ਤੇ ਉਹਦੇ ਖਿਲਾਫ ਇੱਕ ਕਾਰਵਾਈ ਜਿਹੜੀ ਚੱਲ ਰਹੀ। ਹੁਣ ਜਿਹੜਾ ਉਹਨਾਂ ਨੇ ਨਾਲ ਇਹ ਬੰਦਿਆਂ ਨੇ ਰਲ ਕੇ ਝੂਠਾ ਪਰਚਾ ਜਿਹੜਾ ਕਰਵਾਇਆ, ਇਹ ਤਿੰਨ ਬੰਦੇ ਜਿਵੇਂ ਇਹਨਾਂ ਨੇ ਦੱਸਿਆ, ਇਹ ਬੰਦੇ ਜਿਹੜੇ ਨੇ ਗਲਤ, ਇਹ ਪ੍ਰਸ਼ਾਸਨ ਨੂੰ ਵੀ ਪਰੇਸ਼ਾਨ ਕਰ ਰਹੇ ਨੇ ਤੇ ਮਾਹੌਲ ਖਰਾਬ ਕਰ ਰਹੇ ਨੇ। ਸੋ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗਾ, ਕਿਸੇ ਤਰ੍ਹਾਂ ਦਾ ਵੀ ਸਾਡਾ ਉੱਤੇ ਕੋਈ ਨੁਕਸਾਨ ਹੋ ਜਾਂਦਾ, ਇਹ ਤਿੰਨੇ ਬੰਦੇ ਜਿਹੜੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਚੌਥਾ ਬੀਬੀ ਦੇ ਉੱਤੇ ਖਿਲਾਫ। ਜਿਹੜਾ ਉੱਤੇ ਇਸ ਤਰ੍ਹਾਂ ਦਾ ਮਾਹੌਲ ਇਹ ਖਰਾਬ ਕਰਦੇ ਨੇ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਨੱਥ ਪਾ ਲੈਣ, ਨਹੀਂ ਤੇ ਫਿਰ ਦਲ ਪੰਥ ਜਿਵੇਂ ਨੱਥ ਪਾਉਂਦਾ ਉਵੇਂ ਪਾਏਗਾ। ਸੋ ਮੁੜ ਕੇ ਨਾ ਪ੍ਰਸ਼ਾਸਨ ਕਵੇ ਕਿ ਇਹ ਨਾ ਮੁੜ ਕੇ ਕਹੇ ਕਿ ਇਹਨਾਂ ਨੂੰ ਤੁਸੀਂ ਕਿਉਂ ਮਾਰਿਆ। ਜੇ ਇਹਨਾਂ ਦਾ ਮੁਲਾਜ਼ਮ ਮਲੂਜੇ ਹੋਣੇ ਨੇ, ਫਿਰ ਇਹਨਾਂ ਦੇ ਸਾਰਾ ਕੁਝ ਝੂਠੇ ਪਰਚੇ ਇਹਨਾਂ ਨੇ ਉਹ ਬੀਬੀ ਰਾਹੀਂ ਕਰਾਉਂਦੇ, ਫਿਰ ਆਪਣੇ ਕਰਾ ਲੈਣ। ਸੋ ਇੰਨੀਆਂ ਕੁ ਬੇਨਤੀਆਂ ਦਲ ਪੰਥ ਵੱਲੋਂ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹ ਕਹਿਣਾ ਚਾਹੁੰਦਾ ਆ ਪ੍ਰਸ਼ਾਸਨ ਨੂੰ ਕਿ ਦੇਖੋ, ਇਹਨਾਂ ਨੇ ਪਹਿਲਾਂ ਮੇਰੇ ਤੇ ਹਮਲਾ ਕੀਤਾ ਸੀਗਾ ਸਵੇਰ ਦੇ 5:15 ਵਜੇ। 4 ਮਹੀਨੇ ਹੋ ਗਏ ਆ, ਮੇਰੀ ਲੱਤ ਦੇ ਉੱਤੇ ਸੁੱਤੇ ਪਏ ਤੇ ਇਹਨਾਂ ਨੇ ਸੱਟਾਂ ਮਾਰੀਆਂ ਆ। ਇੱਕ ਬਿੰਦਰ ਸੀ, ਨਾਲ ਉਹਦਾ ਮੁੰਡਾ ਆ ਗੱਗੀ, ਨਾਲ ਇੱਕ ਬਿਸ਼ਨ, ਡੱਬਰੀ, ਬਿਸ਼ਨ, ਇਹ ਤਿੰਨ ਬੰਦੇ ਆ। ਚੌਥਾ ਬੰਦਾ ਜਿਹੜਾ ਆ, ਉਹਨੇ ਮੂੰਹ ਲਪੇਟਿਆ ਹੋਇਆ ਸੀਗਾ, ਉਹ ਨਹੀਂ ਹੱਲੇ ਤੱਕ ਪਤਾ ਲੱਗਾ। ਬਾਕੀ ਬਿੰਦਰ ਦੇ ਉੱਤੇ ਕਾਰਵਾਈ ਕੀਤੀ ਜਾਵੇ। ਜਦੋਂ ਉਹਦੇ ਮੁੰਡੇ ਨੂੰ, ਬਿੰਦਰ ਨੂੰ ਚੱਕ ਕੇ ਲਿਆਂਦਾ ਤੇ ਉਹਨੇ ਆਪਣੇ ਆਪ ਦੱਸਣਾ ਵੀ ਕਿਹੜੇ ਕਿਹੜੇ ਬੰਦੇ ਸੀ। 5:15 ਵਜੇ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਆ, ਸੁੱਤੇ ਪਏ ਤੇ। ਦੋ ਮੇਰੇ ਬੱਚੇ ਆ ਨਿੱਕੇ ਨਿੱਕੇ। ਇਹਨਾਂ ਨੇ ਜੇ ਨਹੀਂ ਕੋਈ ਗੱਲ ਕੀਤੀ, ਮੁੜ ਕੇ ਫਿਰ ਬਾਅਦ ਵਿੱਚ ਠੀਕ ਤਾਂ ਹੋ ਹੀ ਜਾਣਾ ਆ, ਲੱਤ ਠੀਕ ਹੋ ਜਾਣੀ ਆ, ਤਾਂ ਮੁੜ ਕੇ ਫਿਰ ਅਸੀਂ ਵੀ ਕਰਕੇ ਦੱਸਾਂਗੇ ਜਿੱਦਾਂ ਕਰੀਦਾ ਹੁੰਦਾ। ਇਹ ਤਾਂ ਕਰਕੇ ਦੌੜ ਗਏ ਸੀਗੇ, ਅਸੀਂ ਫਿਰ ਸਿੱਧਾ ਕਰਾਂਗੇ। ਇਸ ਟਾਈਮ ਲੱਤ ਮੇਰੀ ਠੀਕ ਨਹੀਂ ਗੀ, ਲੱਤ ਤਾਂ ਹੋ ਜਾਣੀ ਠੀਕ ਨਾ, ਪੁਲਿਸ ਵੀ ਨਾ ਕਾਰਵਾਈ ਨਹੀਂ ਕਰਦੀ ਨਾ ਕਰੇ, ਪਰ ਜਦੋਂ ਅਸੀਂ ਫਿਰ ਬਾਅਦ ਵਿੱਚ ਅਸੀਂ ਵੀ ਕਰਨਾ ਆ ਜੋ ਕਰਨਾ।
ਮੈਂ ਨਾ ਥਾਂ ਲਿਆ ਸੀ ਇੱਕ ਜਨਾਨੀ ਕੋਲੋਂ, ਉਹਦਾ ਮੇਰਾ ਚੱਲਦਾ ਕੋਰਟ ਕੇਸ। ਉਹ ਤਾਂ ਜੋ ਉਹਨੂੰ ਸਰਕਾਰ ਦਊਗੀ ਉਹ ਲੈ ਜਾਊਗਾ। ਮੇਰੇ ਬੇਟੇ ਦੇ ਉਹਨੇ ਨਹੀਂ, ਨਾਂ ਤੇ ਨਹੀਂ ਬੋਲਦੀ ਹੈਗੀ, ਉਹਨੇ ਲਿਖ ਕੇ ਜਨਾਨੀ ਦਿੱਤਾ ਨਹੀਂ ਸਾਤੋਂ, ਕਾਗਜ਼ ਦੇ ਉੱਤੇ ਲਿਖ ਕੇ ਦਿੱਤਾ ਸੀ, ਪੇਪਰ ਦੇ ਉੱਤੇ।
ਦੇਖਣ ਦੇ ਵਿੱਚ ਆਇਆ ਕਿ ਉਹਨਾਂ ਦੇ ਕੋਲ ਇੱਕ ਫਰਦ ਹੈਗੀ ਆ, ਉਹਨਾਂ ਦੇ ਉੱਪਰ ਗੁਰਮੀਤ ਸਿੰਘ ਦਾ ਨਾਮ ਲਿਖਿਆ ਹੋਇਆ ਫਰਦ ਦੇ ਉੱਪਰ। ਕੀ ਉਹਦੇ ਬਾਰੇ ਤੁਹਾਡਾ ਕੀ?
ਉਹਨਾਂ ਨੇ ਜੀ 2021 ਵਿੱਚ ਲੀਜ਼ ਕਰਾਈ ਆ। ਸਟੇ ਆਰਡਰ ਤੋਂ ਬਾਅਦ ਚ ਆਣੀ, ਉਹ ਦੇਖ ਸਕਦੇ ਆ, ਸਟੇ ਆਰਡਰ ਦੇ ਉੱਤੇ ਹੋ ਸਕਦਾ ਸਭ ਕੁਝ, ਦੇਖ ਸਕਦੇ ਆ ਤੁਸੀਂ, ਠੀਕ ਆ।
ਇਹਦਾ ਕੋਈ ਕੇਸ ਚੱਲਦਾ ਹੈਗਾ?
ਹਾਂਜੀ, ਕੇਸ ਚੱਲਣ ਡਿਆ ਜੀ।
ਕਿੱਥੇ ਲਾਇਆ ਹੈਗਾ ਕੇਸ?
ਜਲੰਧਰ।
ਠੀਕ ਹੈ, ਆਪਣੇ
ਤੀਜੀ ਮੰਜ਼ਲ ਤੇ 303 ਨੰਬਰ ਕਮਰੇ 'ਚ। ਹਾਂਜੀ।
ਸੁਣਵਾਈ ਕਦੋਂ ਅਗਲੀ?
ਅਗਲੀ ਸੁਣਵਾਈ ਹੈਗੀ ਸਾਡੀ 8ਵੇਂ ਮਹੀਨੇ 4 ਤਰੀਕ ਨੂੰ।
ਥਾਣਾ Bhogpur 'ਚ ਇੱਕ ਮੁਕੱਦਮਾ ਦਰਜ ਹੈਗਾ ਜੀ, ਉਹਦੀ ਜਿਹੜੀ ਤਫਤੀਸ਼ ਜਿਹੜੀ ਹੈਗੀ ਆ ਚੱਲ ਰਹੀ ਆ, ਮੁਕੱਦਮਾ ਅੰਡਰ ਇਨਵੈਸਟੀਗੇਸ਼ਨ ਹੈਗਾ। ਇਹ ਮੁਕੱਦਮਾ ਪਿੰਡ ਬਹਿਰਾਮ ਸ੍ਰਿਸ਼ਟ ਹੈਗਾ, ਉੱਥੋਂ ਦੇ ਕੋਈ ਜ਼ਮੀਨੀ ਝਗੜੇ ਨਾਲ ਸੰਬੰਧ ਰੱਖਦਾ ਹੈਗਾ, ਜਿਹਦੇ 'ਚ ਇੱਕ ਲੇਡੀਜ਼ ਹੈਗੀ ਆ ਜੀ, ਜਿਹੜੀ ਮਦਈ ਹੈਗੀ ਆ ਬਿੰਦਰ ਕੌਰ, ਇਹਨੇ ਇੱਕ ਨਿਹੰਗ ਸਿੰਘ ਜਥੇਬੰਦੀ ਹੈਗੀ ਆ, ਉਹਨਾਂ ਨਾਲ ਸੰਬੰਧ ਰੱਖਦੇ ਆ ਗੁਰਮੀਤ ਸਿੰਘ, ਉਹਨਾਂ ਦੇ ਬਰਖਲਾਫ ਮੁਕੱਦਮਾ ਦਰਜ ਆ ਤੇ ਇਹਦੀ ਇਨਵੈਸਟੀਗੇਸ਼ਨ ਚੱਲਦੀ ਪਈ ਆ, ਜਿਹਦੀ ਜਿਹੜੀ ਹੈਗੀ ਆ ਹਜੇ ਕਨਕਲੂਜਨ ਤੋਂ ਬਾਅਦ ਹੀ ਫਾਈਨਲ ਰਿਪੋਰਟ ਜਿਹੜੀ ਹੈਗੀ ਦਿੱਤੀ ਜਾਊਗੀ ਜੀ।
ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।